ਅੱਜ ਜਿਹੜੇ ਠੱਗ ਏਜੰਟਾਂ ਦੇ ਖਿਲਾਫ ਜਿਹੜਾ ਇੱਕ ਬਹੁਤ ਵੱਡਾ ਗਰੋਹ ਤੇ ਮਾਫੀਆ ਹੈ, ਉਹਦੇ ਖਿਲਾਫ ਅੱਜ ਮਹਾਲੀ ਅੰਬ ਸਾਹਿਬ ਗੁਰੂ ਘਰ ਦੇ ਵਿੱਚ ਇਕੱਠੇ ਹੋਏ ਸੀ। ਉੱਥੋਂ ਇੱਕ ਮਾਰਚ DC ਦਫ਼ਤਰ ਤੇ DC ਦਫ਼ਤਰ ਹੁਣ ਇੱਕ ਪਹੁੰਚੇ ਆ। ਅੰਦਰ ਜੋ ਡਿਪਟੀ ਕਮਿਸ਼ਨਰ ਮਹਾਲੀ ਤੇ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ, ਜਿਹੜਾ ਮੰਗ ਪੱਤਰ ਦਿੱਤਾ, ਉਹਦੇ ਜਿਹੜੀਆਂ ਖਾਸ-ਖਾਸ ਗੱਲਾਂ ਨੇ, ਪਹਿਲੀ ਗੱਲ ਤਾਂ ਇਹ ਹੈ, ਅਸੀਂ ਇਹ ਸਾਰਾ ਕਿਹਾ ਵੀ ਜੇ ਅਸੀਂ ਦੋ ਬੰਦੇ ਲੋਕਾਂ ਦਾ ਕਰੋੜਾਂ ਰੁਪਈਆ ਕਢਾ ਸਕਦੇ ਹਾਂ ਤਾਂ DC ਤਾਂ ਬਹੁਤ ਵੱਡੀ ਪਾਵਰ ਹੈ, ਜ਼ਿਲ੍ਹੇ ਦੀ ਮਾਲਕ ਆ, ਉਹਦੇ ਤੋਂ ਬਿਨਾਂ ਕੋਈ ਵੀ ਬੰਦਾ ਇੱਥੇ ਰੇਹੜੀ ਵੀ ਨਹੀਂ ਲਾ ਸਕਦਾ। ਵੀ ਜਿੰਨੀਆਂ ਵੀ ਗੈਰ ਕਾਨੂੰਨੀ ਇੱਥੇ ਦੁਕਾਨਾਂ ਖੁੱਲ੍ਹੀਆਂ ਹੋਈਆਂ ਠੱਗ ਏਜੰਟਾਂ ਨੇ, ਉਹ ਬੰਦ ਹੋਣੀਆਂ ਚਾਹੀਦੀਆਂ ਨੇ। ਨਾ ਇਹਦੀ ਪੜਤਾਲ ਕਰਾ ਕੇ ਨਾਲ ਪੁਲਿਸ ਨੂੰ ਲੈ ਕੇ ਚੈਕਿੰਗ ਕਰਕੇ ਉਹ ਬੰਦ ਹੋਣੀਆਂ ਚਾਹੀਦੀਆਂ ਨੇ। ਦੂਜੀ ਗੱਲ, ਜਿਹੜੇ ਲੋਕਾਂ ਕੋਲੇ ਅੱਜ ਵਿਚਾਰਿਆਂ 'ਚ ਇੱਥੇ ਪੀੜਤ ਲੋਕ ਆਏ ਆ ਮਹਾਲੀ ਇਕੱਠੇ ਹੋਏ, ਹੱਥਾਂ 'ਚ FIRਾਂ ਨੇ, ਮੁਕੱਦਮੇ ਦਰਜ ਹੋਏ ਵੇ ਆ, ਪਰ ਕਾਰਵਾਈ ਨਹੀਂ, ਬੰਦੇ ਨਹੀਂ ਫੜੇ ਗਏ, ਉਹ ਤੇ ਕਾਰਵਾਈ। ਤੀਜੀ ਗੱਲ ਤੇ ਕਹੀ ਗਈ ਵੀ ਇੱਥੇ 2 ਮਹੀਨੇ ਆਪਣਾ ਦਫ਼ਤਰ ਬਣਾਉਂਦੇ ਆ, 5-7 ਕਰੋੜ ਰੁਪਏ ਦੀ ਮਾਰ ਕੇ ਠੱਗੀ ਦਫ਼ਤਰ ਬੰਦ ਕਰ ਜਾਂਦੇ ਆ।
5-7 ਕਰੋੜ ਦਾ ਛੋਟਾ ਬਾਈ।
ਛੋਟਾ ਛੋਟਾ 2 ਮਹੀਨੇ ਵਾਲਾ, ਜਿਹੜਾ 6 ਮਹੀਨੇ ਲਾ ਗਿਆ, ਉਹ 20, 50, 100 ਕਰੋੜ ਦੀ ਠੱਗੀ ਮਾਰ ਜਾਂਦਾ। ਜਾਣੀ ਇੰਨਾ ਅਰਬਾਂ ਰੁਪਈਆ, ਖਰਬਾਂ ਰੁਪਈਆ ਇੱਥੇ ਇਕੱਲਾ ਪੰਜਾਬ ਦਾ ਨਹੀਂ, ਨਾਲ ਹਰਿਆਣਾ, ਰਾਜਸਥਾਨ, ਹੋਰ ਵੀ ਬਹੁਤ ਸੂਬਿਆਂ ਦਾ, ਜੰਮੂ ਤੋਂ ਵੀ ਇੱਥੇ ਲੋਕ ਜਿਹੜੇ ਪੀੜਤ ਲੋਕ ਆਏ ਵੇ ਸੀਗੇ। ਤੀਜੀ ਗੱਲ ਜਿਹੜੀ ਇਹ ਪ੍ਰਸ਼ਾਸਨ ਦੇ ਰਾਹੀਂ ਅਸੀਂ ਸਰਕਾਰ ਦੇ ਵੀ ਧਿਆਨ 'ਚ ਲਿਆਉਣਾ ਚਾਹੁੰਦੇ ਆ ਕਿ ਇਹਦੇ ਉੱਤੇ ਕਾਨੂੰਨ ਬਣਨਾ ਚਾਹੀਦਾ ਹੈ ਵਿਧਾਨ ਸਭਾ ਦੇ ਵਿੱਚ ਵੀ ਜਿਹੜਾ ਵੀ ਬੰਦਾ ਇਹ ਕੰਮ ਕਰੂਗਾ, ਉਹਦੇ ਕੋਲੇ ਲਾਇਸੈਂਸ ਹੋਣਾ ਚਾਹੀਦਾ। ਸਰਕਾਰ ਤੋਂ ਮਨਜ਼ੂਰਸ਼ੁਦਾ ਬੰਦਾ ਹੀ ਇੱਥੇ ਆਪਣਾ ਜਿਹੜਾ ਦਫ਼ਤਰ ਖੋਲ੍ਹ ਸਕਦਾ ਹੋਵੇ, ਨਾ ਕਿ ਜਿਹੜਾ ਮਰਜ਼ੀ ਉੱਠ ਕੇ ਕੋਈ ਠੱਗ ਠਗੇਰਾ, ਕੋਈ ਲੁਟੇਰਾ, ਕੋਈ ਚੋਰ ਖੋਲ੍ਹ ਕੇ ਦੋ ਦੁਕਾਨਾਂ ਬਹਿ ਜਾਂਦਾ, ਲਿਆਓ ਜੀ, ਆ ਜਾਓ। ਲੋਕਾਂ ਨੂੰ ਫਿਰ ਜਿਹੜੇ ਕਲਾਕਾਰ ਨੇ, ਕੋਈ ਹੋਰ ਮਸ਼ਹੂਰ ਬੰਦੇ ਨੇ, ਉਹਨਾਂ ਤੋਂ ਮਸ਼ਹੂਰੀਆਂ ਕਰਾ ਕੇ, ਤਰ੍ਹਾਂ ਤਰ੍ਹਾਂ ਦੀਆਂ ਆਫਰਾਂ ਦੇ ਕੇ ਵੀ ਅਸੀਂ ਪਹਿਲਾਂ ਵੀਜ਼ਾ ਦੇਵਾਂਗੇ, ਫਿਰ ਮਗਰੋਂ ਪੈਸੇ ਲਵਾਂਗੇ, ਲੋਕ ਝਾਂਸੇ 'ਚ ਆ ਜਾਂਦੇ ਆ। ਸੋ ਅਸੀਂ ਉਹਨਾਂ ਦੇ ਖਿਲਾਫ ਇਹ ਚਾਹੁੰਦੇ ਵੀ ਕਾਨੂੰਨ ਬਣਨਾ ਚਾਹੀਦਾ, ਸਰਕਾਰ ਤੋਂ ਮਨਜ਼ੂਰ ਬੰਦਾ, ਮਨਜ਼ੂਰੀ ਲੈ ਕੇ, ਸਰਕਾਰ ਤੋਂ ਲਾਇਸੈਂਸ ਲੈ ਕੇ ਬੰਦਾ, ਇਹ ਸਾਰੀਆਂ ਗੱਲਾਂ, ਕਿਉਂਕਿ ਲੜਾਈ ਛੋਟੀ ਨਹੀਂ, ਇਹ ਬਹੁਤ ਵੱਡਾ ਮਾਫੀਆ, ਇਹਦੇ ਪਿੱਛੇ ਬਹੁਤ ਵੱਡੀਆਂ ਤਾਕਤਾਂ ਨੇ। ਮੋਟਾ ਚੜ੍ਹਾਵਾ ਇੱਥੋਂ ਦੇ ਮੰਤਰੀਆਂ ਨੂੰ, MLAਆਂ ਨੂੰ, ਹੋਰ ਅਧਿਕਾਰੀਆਂ ਨੂੰ ਵੀ ਜਾਂਦਾ। ਜੇ ਇਹਨੂੰ ਨੱਥ ਪਾਉਣੀ ਆ ਤਾਂ ਇਹਦੇ ਲਈ ਬਕਾਇਦਾ ਤੌਰ ਤੇ ਲੜਾਈ ਲੰਮੀ ਲੜਨੀ ਪਊਗੀ। ਅਗਲੀ ਜਿਹੜੀ ਕੋਈ ਤਿਆਰੀ ਬਿਆਰੀ ਕਰਕੇ ਆਪਾਂ, ਜੇ ਨਹੀਂ ਇੱਥੇ ਪ੍ਰਸ਼ਾਸਨ ਅੱਜ ਕੁਝ ਕਰਦਾ ਆਪਣੀ ਇਸ ਮੰਗ ਪੱਤਰ ਦੇ ਉੱਤੇ ਜਾਂ ਕੋਈ ਨਹੀਂ ਸੁਣਵਾਈ ਹੁੰਦੀ, ਤਾਂ ਫਿਰ ਅਗਲੀ ਤਿਆਰੀ ਜਿਹੜੀ ਮੋਰਚੇ ਦੀ, ਉਹ ਪੱਕਾ ਮੋਰਚਾ ਕਿੱਥੇ ਲਾਉਣਾ, ਕਿਵੇਂ ਲਾਉਣਾ, ਇਹ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੱਸ ਦਿੱਤਾ ਜਾਊਗਾ।
ਹਾਂ, ਸਭ ਤੋਂ ਪਹਿਲਾਂ ਤਾਂ ਵੈਸੇ ਧੰਨਵਾਦ ਤਾਂ ਕਰਨਾ ਬਣਦਾ ਨਹੀਂ ਕਿਸੇ ਲੋਕਾਂ ਦਾ, ਹਨਾ? ਅਸੀਂ ਤਾਂ ਲੋਕਾਂ ਲਈ ਲੜ ਰਹੇ ਹਾਂ, ਪਰ ਫਿਰ ਵੀ ਜਿਹੜੇ ਸਾਡੇ ਕਿਸਾਨ ਆਗੂ ਆਏ ਜਾਂ ਹੋਰ ਜਿਹੜੇ ਜਥੇਬੰਦੀਆਂ ਆਈਆਂ, ਉਹਨਾਂ ਦਾ ਧੰਨਵਾਦ। ਹੁਣ ਜਿਹੜੀ ਗੱਲ ਇਹੀ ਹੈ ਕਿ ਜਿਹੜਾ ਸਾਡੇ ਤੇ ਸਭ ਤੋਂ ਵੱਡਾ ਜਿਹੜਾ ਕਿ ਸਰਕਾਰ ਜਾਂ ਪ੍ਰਸ਼ਾਸਨ ਕੋਲੇ ਜਾ ਕੇ ਮਾਫੀਆ ਇਲਜ਼ਾਮ ਲਾਉਂਦਾ ਸੀਗਾ ਕਿ ਦੇਖੋ ਜੀ, ਇਹ ਕਾਨੂੰਨ ਹੱਥਾਂ ਦੇ ਵਿੱਚ ਲੈਂਦੇ ਨੇਗੇ।
ਕਾਨੂੰਨ ਹੁਣ ਇਹੀ ਗੱਲ ਕਹਿਣਾ ਚਾਹੁੰਦੇ ਆ ਵੀ ਅਸੀਂ ਤੁਹਾਡੇ ਕੋਲੇ ਅੱਜ ਅਸੀਂ ਮੰਗ ਪੱਤਰ ਦੇ ਕੇ ਚੱਲੇ ਆ, ਤੁਹਾਡੇ ਕੋਲੇ ਅਸੀਂ ਅਰਜ਼ ਆਪਣੀ ਬੇਨਤੀ ਕਰਕੇ ਚੱਲੇ ਆ। ਜੇਕਰ ਤੁਹਾਡਾ ਇਸ ਗੱਲ ਤੇ ਕੋਈ ਐਕਸ਼ਨ, ਕੋਈ ਤੁਸੀਂ ਲੋਕਾਂ ਨੂੰ ਇਨਸਾਫ ਨਹੀਂ ਦਵਾ ਸਕਦੇ, ਸਭ ਤੋਂ ਪਹਿਲੀ ਵੱਡੀ ਗੱਲ ਤਾਂ ਸਾਡੀ ਵੱਡੀ ਮੰਗ ਤਾਂ ਇਹੀ ਹੈ ਕਿ ਤੁਸੀਂ ਕੋਈ ਤਕੜਾ ਕਾਨੂੰਨ ਬਣਾਓ। ਹੁਣ ਜੇ ਤੁਹਾਡਾ ਤਕੜਾ ਕਾਨੂੰਨ ਬਣਿਆ ਹੋਵੇ ਤਾਂ ਫਿਰ ਆਪ ਹੀ ਇਹਨਾਂ ਨੂੰ ਡਰ ਹੋਵੇ। ਇਸ ਕਰਕੇ ਜੇਕਰ ਇਹ ਕੰਮ ਨਹੀਂ ਕਰ ਰਹੇ ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਇਹਨਾਂ ਦੇ ਘਰ ਨੇ, ਜਿੱਥੇ ਵੀ ਇਹਨਾਂ ਦੀਆਂ ਰਿਹਾਇਸ਼ਾਂ ਨੇਗੀਆਂ ਜਾਂ ਜੋ ਵੀ ਜਿਹੜੀਆਂ ਇਹਨਾਂ ਪ੍ਰਾਪਰਟੀਆਂ ਨੇ, ਅਸੀਂ ਉਹਨਾਂ ਦੇ ਬਾਰਾਂ ਦੇ ਵਿੱਚ ਧਰਨੇ ਚਲਾਵਾਂਗੇ। ਇਹਦੇ ਲਈ ਲੋਕਾਂ ਨੂੰ ਵੀ ਤਿਆਰ ਰਹਿਣਾ ਪੈਣਾ। ਲੋਕਾਂ ਨੂੰ ਕੀ ਕਰਨਾ ਪੈਣਾ? ਜਿਹੜਾ ਵੀ ਕੋਈ ਏਜੰਟ ਠੱਗ ਹੈ, ਉਹਦੇ ਘਰ ਦਾ, ਉਹਦੀ ਕੋਈ ਪ੍ਰਾਪਰਟੀ ਦਾ ਸਾਰੀ ਦਾ ਪਤਾ ਹੋਣਾ ਚਾਹੀਦਾ, ਜਿੱਥੇ ਕਿ ਆਪਾਂ ਕੋਈ ਪ੍ਰੋਟੈਸਟ ਕਰ ਸਕੀਏ। ਇੱਕ ਤਾਂ ਸਾਡੀ ਇਹ ਗੱਲ ਆ। ਅਗਲੀ ਗੱਲ ਧਿਆਨ ਨਾਲ ਸੁਣ ਲਿਓ ਸਾਰੇ ਲੋਕਾਂ ਨੂੰ। ਇਹ ਕੋਈ ਅੱਜ ਦੇ ਵਿੱਚ ਦਾ, ਅਸੀਂ ਪਹਿਲਾਂ ਵੀ ਕਿੰਨੇ ਵਾਰੀ ਆਇਆ। ਪਹਿਲਾਂ ਜਦੋਂ ਪਹਿਲੀ ਵਾਰ ਆਇਆ ਉਦੋਂ ਰੁਦਰਾਕਸ਼ ਵਾਲਿਆਂ ਨੂੰ ਅੰਦਰ ਕਰਾਇਆ, ਹੋਰਾਂ ਨੂੰ ਅੰਦਰ ਕਰਾਇਆ, ਜਿੰਨੇ ਵਾਰੀ ਵੀ ਅਸੀਂ ਆਏ ਆ। ਇਹ ਵਾਰ-ਵਾਰ ਸਾਨੂੰ ਆਉਣਾ ਪੈਣਾ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਪੱਕਾ ਜਿਹੜਾ ਮੋਰਚਾ, ਕੋਈ ਜਿਵੇਂ ਟਰਾਲੀਆਂ ਲੈ ਕੇ, ਕੋਈ ਵੱਡੇ ਸਾਧਨ ਲੈ ਕੇ ਇੱਥੇ ਪੱਕਾ ਆਪਾਂ ਸੜਕਾਂ ਦੇ ਉੱਪਰ ਵਿੱਢਾਂਗੇ। ਕਰਕੇ ਜਿਹੜੀ ਇਹ ਪੰਜਾਬ ਦੇ ਵਿੱਚ ਫੈਲੀ ਸਭ ਤੋਂ ਵੱਡੀ ਗੰਦਗੀ ਹੈ, ਸਭ ਤੋਂ ਵੱਡੀ ਪੰਜਾਬ ਦੀ ਸਮੱਸਿਆ ਹੈ ਕਿ ਜਿਹੜਾ ਸਭ ਤੋਂ ਵੱਡੀ ਇਸ ਸਮੱਸਿਆ ਦੀ ਜੜ ਆਪਾਂ ਨੂੰ ਰਲ ਮਿਲ ਕੇ ਪੱਟਣੀ ਪੈਣੀ ਆ, ਕਿਉਂਕਿ ਅੰਨ੍ਹੀਆਂ ਬੋਲੀਆਂ ਸਰਕਾਰਾਂ ਨੇ ਕੁਝ ਨਹੀਂ ਕਰਨਾ, ਲੋਕ ਲਹਿਰ ਬਣਾਉਣੀ ਪੈਣੀ ਆ। ਆਜ਼ਾਦੀ ਕੋਈ ਠੀਕ ਆ 5-4 ਦਿਨਾਂ ਦੇ ਵਿੱਚ ਨਹੀਂ ਸੀ ਆ ਗਈ। ਜਦੋਂ ਕੋਈ ਲੋਕ ਗੁਲਾਮ ਹੁੰਦੇ ਨੇ, ਅਸੀਂ ਗੁਲਾਮੀ ਦੀ ਨਿਸ਼ਾਨੀ ਹੈ ਸਾਡੀ ਇਹ। ਇਸ ਕਰਕੇ ਜਿਹੜੀਆਂ ਲੋਕਾਂ ਨੂੰ ਅਵੇਅਰ ਕਰਕੇ, ਜਾਗਰੂਕ ਕਰਕੇ ਇਹ ਲੜਾਈ ਤੁਹਾਨੂੰ ਲੜਨੀ ਪੈਣੀ ਆ ਤੇ ਇਹੀ ਤੁਹਾਡੀ ਬੇਨਤੀ ਆ। ਤੇ ਅਗਲੀ ਜਿਹੜੀ ਗੱਲ ਇੱਕ ਨਾ ਜਿਹੜੀ ਅੰਦਰ ਡੀਐਸਪੀ ਸਾਹਿਬ ਨੇ ਵੀ ਗੱਲ ਕਹੀ, ਜਿਹੜੀ ਕਿ ਡੀਸੀ ਸਾਹਿਬ ਨੂੰ ਵੀ ਇਹ ਗੱਲ ਕਹੀ, ਉਹਨਾਂ ਨੇ ਇੱਕ ਗੱਲ ਕਹੀ ਵੀ।